ਇੱਕ ਸਾਡੇ ਮਟਰ ਪਲਟੂਨ ਹੁੰਦੀ ਆ ਜੀ, ਫੌਜ ਦੀ ਮਟਰ ਪਲਟੂਨ ਹੁੰਦੀ ਆ।
ਅੱਛਾ ਜੀ, ਅੱਛਾ।
ਉਹ 'ਚ ਸੀਗਾ ਮੈਂ।
ਠੀਕ ਹੈ।
ਸਪੈਸ਼ਲ ਪਲਟੂਨ ਹੁੰਦੀ ਆ, ਸਪੈਸ਼ਲੀ ਬੰਦੇ ਕੱਢ ਕੇ ਛਾਂਟ ਕੇ ਲੈ ਜਾਂਦੇ ਆ ਉਹ 'ਚ।
ਠੀਕ ਹੈ।
ਉਹ 'ਚੋਂ ਮੈਨੂੰ ਲੈ ਕੇ ਗਏ ਸੀਗੇ, ਛਾਂਟ ਕੇ ਲੈ ਗਏ।
ਹੂੰ।
ਅਤੇ ਉਹ 'ਚ ਮੇਰਾ ਬਹੁਤ ਤਕੜਾ ਫਾਇਰ ਸੀ, ਇੱਕ ਨੰਬਰ 'ਤੇ ਸਮਝ ਲਓ ਉਹ ਕੋਈ ਕੰਮ ਨਹੀਂ ਸੀ ਕਰਦਾ ਹੁੰਦਾ। ਇੱਕ ਨੰਬਰ 'ਤੇ ਮੈਨੂੰ ਸਮਝ ਲਓ ਉਹਦੇ ਨਾਲ ਜਿਹੜੀ ਬੇਸ ਪਲੇਟ ਥੱਲੇ ਧਰਤੀ 'ਚ ਗੁੜ ਜਾਂਦੀ ਜਦੋਂ ਫਾਇਰ ਕਰਦੇ, ਉਹ ਵਾਇਰ ਹੁੰਦੇ ਆ, ਉਹ ਫਾਇਰ ਦੇ ਵਜਨ ਨਾਲ ਉਹ ਜੋ 71 ਦੀ ਲੜਾਈ ਲੜੀ ਅਸੀਂ, ਉਦੋਂ ਸਮਝ ਲਓ ਵੀ ਉਹ ਜੋ ਪੱਟਣੀ ਉਹ ਬਹੁਤ ਔਖੀ ਹੋ ਜਾਂਦੀ, ਨਾਲ ਦੇ ਦੂਜੇ ਪੁਰਜੇ ਲੈ ਕੇ ਭੱਜ ਜਾਂਦੇ, ਇਕੱਲਾ ਹੀ ਰਹਿ ਜਾਂਦਾ ਬੰਦਾ।
ਅੱਛਾ। ਅੱਛਾ। ਠੀਕ ਹੈ। ਹੂੰ।
ਜੋ ਦੂਸਰੇ ਥਾਂ ਨੂੰ ਕਰਨਾ ਫਾਇਰ, ਭੱਜ ਕੇ ਜਾ ਕੇ ਕਰਨਾ, ਮਸਾਂ ਪੱਟਦੇ ਉਸਨੂੰ।
ਹੂੰ ਹੂੰ ਹੂੰ।
ਪੱਟ ਕੇ ਫਿਰ ਚੱਕਣੀ, ਨਾਲ ਸਾਈਡ ਹੋਣਾ, ਉਹ ਵੱਜਣਾ, ਵੱਢ ਦੇਣੀ, ਨਾਲ ਉਹ ਮਸ਼ੀਨ ਗਨ ਉਹ ਸਟੇਨ ਹੋਣੀ।
ਅੱਛਾ। ਸਟੇਨ ਗਨ ਹੋਣੀ।
ਹਾਂ, ਅਤੇ ਐਂ ਕਰਕੇ 71 ਦੀ ਲੜਾਈ ਜਦੋਂ ਅਸੀਂ ਲੜੇ ਜੀ, ਮੇਰੇ ਸਮਝ ਲਓ ਵੀ ਜਦੋਂ ਫਾਇਰ ਆਇਆ ਸਾਡੇ 'ਤੇ ਮਟਰ ਪਲਟੂਨ 'ਤੇ, ਅਤੇ ਅਸੀਂ ਰਾਤ ਨੂੰ ਖੜ੍ਹੇ ਸੀਗੇ।
ਹੂੰ। ਹਾਂਜੀ। ਹੂੰ। ਤੁਹਾਡੀ ਜਿਹੜੀ ਪਲਟਣ ਹੁੰਦੀ ਆ ਉਹ ਅੱਗੇ ਹੁੰਦੀ ਆ?
ਪਲਟਨ ਤਾਂ ਅੱਗੇ ਹੁੰਦੀ ਆ ਸਾਰੀ, ਜਿਹੜੀ ਸਪੈਸ਼ਲ ਪਲਟੂਨ ਹੁੰਦੀ ਆ, ਹੁੰਦੀ ਤਾਂ ਉਸੇ ਪਲਟੂਨ 'ਚ ਹੀ ਵੱਜੀ ਵੀ ਹੁੰਦੀ ਆ ਸਪੈਸ਼ਲ ਪਲਟੂਨ।
ਹਾਂ। ਹਾਂਜੀ।
ਉਹ 6 ਕਿਲੋਮੀਟਰ ਰੇਂਜ ਹੁੰਦਾ ਉਹਦਾ।
ਅੱਛਾ।
ਉਹ ਗੋਲੇ ਉਹਦਾ ਮਾਟਰ ਦਾ।
ਠੀਕ ਹੈ।
ਉਹ 6 ਕਿਲੋਮੀਟਰ ਉਹਨਾਂ ਦੇ ਪਿੱਛੇ ਹੁੰਦੇ ਆ, ਜਿਉਂ ਜਿਉਂ ਵਧੀ ਜਾਂਦੇ, ਜਿਉਂ ਜਿਉਂ ਮਗਰ ਵੱਧਦੇ ਆ।
ਅੱਛਾ।
ਉਹ ਉਹਨਾਂ ਦੇ ਮੂਹਰੇ ਫਾਇਰ ਕਰ, ਜਿਵੇਂ ਆਪਣੇ ਮੂਹਰੇ ਜਿਵੇਂ ਹਾਂ, ਵੀ ਉਹਨਾਂ ਦੇ ਮੂਹਰੇ ਮੂਹਰੇ ਫਾਇਰ ਸਿੱਟੀਆਂ, ਜਿਵੇਂ ਉਹਨਾਂ ਦੇ ਉੱਤੇ ਫਾਇਰ ਸਿੱਟੀਆਂ, ਉਹ ਪਿੱਛੇ ਹਟਦੇ, ਇਹ ਫਿਰ ਗਾਹਾਂ ਵੱਧਦੇ।
ਤੁਸੀਂ ਫਾਇਰ ਕਰਦੇ ਹੋ? ਠੀਕ ਹੈ।
ਇਸ ਤਰ੍ਹਾਂ ਫਿਰ ਉਹ ਵੀ।
ਤੁਸੀਂ ਮਤਲਬ ਉਹਨਾਂ ਨੂੰ ਕਵਰ ਕਰਦੇ ਸੀ, ਉਹ ਫਿਰ ਅੱਗੇ ਵੱਧਦੇ ਸੀ।
ਹਾਂਜੀ। ਹਾਂ।
ਠੀਕ ਹੈ।
ਅਤੇ ਉਦੋਂ ਫਿਰ ਰਾਤ ਨੂੰ ਜਦੋਂ ਫਾਇਰ ਆਇਆ ਅਤੇ ਜਦੋਂ ਬੰਬ ਉੱਥੋਂ ਲੈ ਕੇ ਮੈਂ ਖੜ੍ਹਾ ਸੀਗਾ ਰਾਤ ਨੂੰ ਸੰਤਰੀ, ਅਤੇ ਮੇਰਾ ਸਾਹ ਕਹਿੰਦਾ ਕਿ ਮੈਨੂੰ ਤਾਂ ਨੀਂਦ ਆਉਂਦੀ।
ਹੂੰ।
ਮੈਂ ਕਿਹਾ ਤੂੰ ਪੈ ਜਾ। ਗਰਨੇਟਾਂ ਦਾ ਬਕਸਾ ਸੀਗਾ, ਐਂ ਪ੍ਰੇਮ ਕੀਤਾ ਅਤੇ ਮੈਂ ਉਹਨੂੰ ਚੱਕ ਕੇ ਅਤੇ ਮੈਂ ਇਹਨੂੰ ਥੱਲੇ ਰੱਖ ਲਾ।
ਹੂੰ।
ਥੱਲੇ ਰੱਖ ਕੇ ਐਂ ਢੂਹ ਲਾ ਕੇ ਅਤੇ ਮੈਂ ਕਿਹਾ ਮੋਰਚੇ 'ਚ ਤੂੰ ਐਂ ਬਸ ਢੂਹ ਲਾਈ ਤੇ ਸੌਂ ਗਿਆ ਉਹ ਜੀ।
ਉਹ ਤੁਹਾਡੇ ਨਾਲ ਦਾ ਕੋਈ?
ਹਾਂ।
ਅੱਛਾ।
ਅਤੇ ਜਦੋਂ ਸੌਂ ਗਿਆ ਅਤੇ ਫਾਇਰ ਜਦੋਂ ਉੱਥੋਂ ਲਿਖਿਆ ਉਹਨਾਂ ਪਾਕਿਸਤਾਨ ਦਾ ਬੰਬ, ਮੈਂ ਕਿਹਾ ਵੀ ਆ ਗਿਆ ਬੰਬ। ਐਂ ਨਹੀਂ ਕਹਿੰਦਾ, ਮੈਨੂੰ ਛਾਲ ਨਹੀਂ ਮਾਰਨ ਦਿੱਤੀ ਮੋਰਚੇ 'ਚ। ਮੈਂ ਐਂ ਨਿਮ ਗਿਆ, ਉਹ ਸਟੇਨ ਐਂ ਤਹਾਂ ਲੱਗ ਗਈ ਅਤੇ ਐਂ ਤਹਾਂ ਨਿਕਲ ਗਈ ਅਤੇ ਇੱਥੋਂ ਵੱਜੀ ਸਮਝ 3.5 ਕਿਲੋ ਦਾ ਟੁਕੜਾ ਸੀਗਾ ਜਿਹੜਾ ਆ ਕੇ ਵੱਜਿਆ ਸੀਗਾ।
ਅੱਛਾ।
ਲੈ ਗਿਆ ਖਿੱਚ ਕੇ ਸਟੈਂਡ ਨੂੰ। ਅਤੇ ਜਦੋਂ ਮੈਂ ਕਿਹਾ ਸਾਜ ਮੇਰੇ ਤਾਂ ਕੋਈ ਸਟੈਂਡ ਲੈ ਗਿਆ ਖਿੱਚ ਕੇ।
ਅੱਛਾ। ਹਾਂ।
ਕਹਿੰਦਾ ਤੂੰ ਬਹਿ ਜਾ ਚੁੱਪ ਕਰਕੇ, ਐਂ ਕੌਣ ਲਿਆ? ਮੈਂ ਕਿਹਾ ਗਲ 'ਚੋਂ ਲੈ ਗਿਆ। ਮੈਂ ਕਿਹਾ ਮੈਨੂੰ ਆਪਣੀ ਫੜਾ। ਉਹ ਕਹਿੰਦਾ ਤੂੰ ਬਾਹਰ ਨਾ ਸਿਰ ਨਾ ਚੱਕ ਤੂੰ। ਮੈਂ ਕਿਹਾ ਫੜਾ ਯਾਰ। ਮੈਂ ਉਹਦੀ ਸਟੈਂਡ ਫੜੀ, ਜਦੋਂ ਮੈਂ ਤਹਾਂ ਚੜ੍ਹਨ ਲੱਗਾ, ਮੇਰੇ ਜਦੋਂ ਲੱਗਿਆ ਹੱਥ ਮੱਚੇ, ਮੈਂ ਕਿਹਾ ਤਾਂ ਤੱਤਾ ਤੱਤਾ ਪਿਆ। ਜਦੋਂ ਦੇਖਿਆ ਦੋ ਟੁਕੜੇ ਹੋਏ ਪਏ ਸਟੈਂਡ ਦੇ।
ਅੱਛਾ, ਹੋਰ ਕੋਈ ਨੁਕਸਾਨ ਨਹੀਂ ਹੋਇਆ?
ਨਾ, ਕੁਛ ਨਹੀਂ ਹੋਇਆ ਇਹ।
ਮਤਲਬ ਉਹਨੇ ਫਿਰ ਤੁਹਾਡੀ ਵੀ ਬਚਤ ਰੱਖਤੀ।
ਹਾਂ, ਜਦੋਂ ਮੈਂ ਥੱਲੇ ਬਹਿ ਗਿਆ, ਜੇ ਨਾ ਅਸੀਂ ਉਹ ਬਕਸਾ ਨਾ ਚੱਕਦੇ, ਅਸੀਂ ਦੋਨੇ ਹੀ ਮਰਦੇ।
ਹੂੰ।
ਉਹ ਉੱਡ ਜਾਂਦਾ ਬਕਸਾ, ਉਹ 'ਚ ਬੰਬ ਸੀਗੇ, ਉਹ ਚੱਲ ਜਾਂਦੇ ਤਾਂ ਖਤਮ ਸੀਗੀ।
ਹਾਂ, ਹੂੰ। ਹਾਂ, ਫਿਰ ਉਹਨੇ ਤੁਹਾਡੀ ਬਚਤ ਰੱਖੀ।
ਹਾਂ, ਅਸੀਂ ਥੱਲੇ ਬਹਿ ਗਏ।
ਕੁਦਰਤੀ ਉਹਦਾ ਮੂੰਹ ਤਾਹਾਂ ਹੋਇਆ।
ਹਾਂ, ਅਸੀਂ ਥੱਲੇ ਡਾਊਨ ਹੋ ਗਏ, ਉਹ ਤਾਂ ਆ ਗਏ, ਤਾਂ ਬਹਿ ਗਏ। ਮੁੜ ਕੇ ਫਿਰ ਤੜਕੇ ਨੂੰ ਮੈਨੂੰ ਕਹਿਣਾ ਆਇਆ ਹੋਊ ਤੈਨੂੰ ਫਲਾਣਾ ਹੋਊ, ਜੋ ਸੀ ਓ ਦੇ ਲੈ ਕੇ ਗਏ ਮੈਨੂੰ।
ਹਾਂਜੀ।
ਅਤੇ ਉਹਨਾਂ ਨੇ ਜਦੋਂ ਰਿਪੋਰਟ ਦਿੱਤੀ, ਕਹਿੰਦੇ ਵੀ ਐਂ ਕਰਕੇ ਐਂ ਹੋਇਆ। ਉਹ ਕਹਿੰਦੇ ਐਂ ਕਹੀ ਇਹਨੂੰ ਸਟੇਨ ਕਿਸੇ ਨੇ ਜਵਾਨ ਦਾ ਦੱਸਿਆ ਮਰ ਗਿਆ ਕਿ ਜਿਉਂਦਾ, ਉਹ ਕਿਸੇ ਨੇ ਦੱਸਿਆ ਹੀ ਨਹੀਂ।
ਹੂੰ।
ਉਹ ਕਹਿੰਦੇ ਦੁਬਾਰਾ ਫੇਰ ਪੁੱਛਿਆ ਉਹਨਾਂ ਨੇ, ਉਹਨੂੰ ਲਿਆਓ ਬੈਂਕਰ 'ਚ ਬੈਂਕਰ 'ਚ ਲੈ ਕੇ ਆਏ, ਟਾਰਚਾਂ ਨਾਲ ਦੇਖਿਆ। ਮੈਂ ਕਿਹਾ ਮੇਰੇ ਸੱਟ ਹੋਵੇ ਮੈਨੂੰ ਪਤਾ ਲੱਗੇ, ਕੁਛ ਵੱਜਿਆ ਹੋਏ, ਕੁਛ ਨਹੀਂ।
ਹਾਂਜੀ। ਹੂੰ।
ਮੈਂ ਕਿਹਾ ਮੇਰੇ ਫੇਰ ਤੜਕੇ ਮੈਨੂੰ ਡਰਾਉਣ ਲੱਗ ਗਏ, ਕਹਿੰਦੇ ਐਂ। ਫਿਰ ਸੀ ਓ ਜਦੋਂ ਇੰਟਰਵਿਊ ਹੋਈ ਮੇਰੀ, ਮੈਨੂੰ ਸੀ ਓ ਸਾਹਿਬ ਕਹਿੰਦਾ ਵੀ ਤੂੰ ਸਟੇਨ ਉਹ ਕਰਤੀ।
ਹੂੰ।
ਮੈਂ ਕਿਹਾ ਜੀ ਮੈਂ ਸਟੇਨ ਕੀ ਕੀਤੀ ਹੈ, ਮੈਂ ਆਪਣੀ ਜਾਨ ਬਚਾਈ ਆ, ਉਹ ਤਾਂ ਮੈਂ ਛਾਲ ਮਾਰੀ।
ਹੂੰ।
ਕਹਿੰਦਾ ਤੂੰ ਬਾਹਰ ਕਿਉਂ ਨਿਕਲਿਆ ਜਦੋਂ ਆਰਡਰ ਆ ਵੀ ਬਾਹਰ ਖੜ੍ਹਨਾ ਨਹੀਂ।
ਹੂੰ।
ਮੈਂ ਕਿਹਾ ਜੀ ਸਾਨੂੰ ਰਾਤ ਮੂਹਰੇ ਪਰਾਲੀ ਪਈ ਸੀਗੀ ਅਤੇ ਮੈਂ ਕਿਹਾ ਮੈਨੂੰ ਦਿਖਦਾ ਨਹੀਂ ਸੀਗਾ।
ਹੂੰ।
ਮੈਂ ਕਿਹਾ ਸਾਡੀ ਮੈਂ ਕਿਹਾ ਅਸੀਂ ਜੇ ਵਿੱਚ ਖੜ੍ਹੇ ਸੀਗੇ, ਸਾਡਾ ਕੋਈ ਆ ਕੇ ਗਲ ਫੜ ਲੈਂਦਾ।
ਹੂੰ।
ਮੈਂ ਇਸ ਕਰਕੇ ਉਹਨੂੰ ਨਹੀਂ, ਮੈਂ ਉਹਨੂੰ ਆਖਿਆ ਤੂੰ ਥੱਲੇ ਬਹਿ, ਮੈਂ ਤਾਂ ਖੜ੍ਹਦਾ।
ਹੂੰ।
ਕੋਈ ਅਸੀਂ ਸੁੱਤੇ ਨਹੀਂ ਸੀ, ਕੋਈ ਉਹ ਨਹੀਂ ਸੀਗੇ।
ਹੂੰ।
ਕਹਿੰਦਾ ਅੱਛਾ। ਫਿਰ ਕਹਿੰਦਾ ਫਿਰ ਹੁਣ ਤੈਨੂੰ ਪਿੱਛੇ ਭੇਜ ਦਈਏ ਰੀਅਰ 'ਚ ਜੇ ਡਰਦਾ ਗਾ।
ਹੂੰ। ਹੂੰ।
ਮੈਂ ਕਿਹਾ ਰੀਅਰ 'ਚ ਕਿਉਂ ਭੇਜਣਾ ਜੀ? ਮੈਂ ਕਿਹਾ ਮੇਰੀ ਪਲਟਨ 'ਚ ਭੇਜੋ, ਮੇਰੀ ਪਲਟੂਨ 'ਚ।
ਹਾਂ।
ਮੈਂ ਉਹ 'ਚ ਜਾਊਂ ਦੇਣ, ਮੈਨੂੰ ਇਹ 'ਚ ਨਹੀਂ ਰੱਖਣਾ ਤੁਸੀਂ, ਮੈਂ ਮੇਰੀ ਪਲਟੂਨ 'ਚ ਭੇਜ ਦਿਓ, ਮੈਂ ਉਹ 'ਚ ਹੀ ਜਾਊਂਗਾ।
ਹੂੰ। ਹੂੰ। ਅੱਛਾ।
ਕਹਿੰਦਾ ਅੱਛਾ।
ਹੂੰ।
ਹਾਂ, ਮੇਰੀ ਪਲਟੂਨ ਅੱਗੇ, ਉਹ ਕੰਪਨੀ ਅੱਗੇ ਸੀ ਜਿਹ 'ਚੋਂ ਮੈਂ ਬਦਲੀ ਹੋ ਕੇ ਸਪੈਸ਼ਲ ਬੰਦੇ ਕੱਢ ਲੈਂਦੇ ਨਾ, ਮੈਂ ਦੂਸਰੀ ਕੰਪਨੀ 'ਚ ਆ ਗਿਆ ਸੀਗਾ।
ਉਹ ਅੱਗੇ ਸੀ। ਅੱਛਾ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਫਿਰ ਉਹ ਮੈਨੂੰ ਉਹ ਕਹਿੰਦਾ ਸੀ, ਉਹ ਕਹਿੰਦਾ ਵੀ ਨਹੀਂ ਠੀਕ ਆ, ਸਟੈਂਡ ਦਿੱਤੀ ਮੈਨੂੰ, ਕਹਿੰਦਾ ਸ਼ਾਬਾਸ਼ ਚੱਲ ਫਿਰ।
ਹੂੰ।
ਮੈਨੂੰ ਤਾਂ ਬੇਟੇ ਉਹ ਮਿਲਣਾ ਸੀਗਾ, ਕਿਆ ਕਰੂੰ ਵੀ ਮਾਰ ਗਈ ਕਿਸਮਤ, ਮਾਰ ਜਾਏ ਕਿਸਮਤ ਗਿਆ ਕਿ ਉਹ ਸਾਡੇ ਉਹਨੇ ਨਾਮ ਮੰਗੇ ਉਸ ਦੋ, ਜਿਹੜਾ ਵੀ ਇੱਕ ਨੰਬਰ 1 'ਤੇ ਹੈਗਾ ਵੀ ਉਹਦੇ ਨਾਂ ਦੇ ਦਿਓ, ਉਹਨੂੰ ਮਿਲੂਗਾ
ਹੂੰ। ਕੀ ਮਿਲਣਾ ਸੀ ਅਵਾਰਡ?
ਅਵਾਰਡ। ਹਾਂ, ਸੈਕਿੰਡ ਅਵਾਰਡ ਮਿਲਣਾ ਸੀਗਾ।
ਕਿਹੜਾ ਅਵਾਰਡ ਯਾਦ ਆ? ਅੱਛਾ।
ਅਤੇ ਉਹ ਕਹਿੰਦੇ ਵੀ ਉਹਨਾਂ ਨੇ ਕੀ ਕੀਤਾ, ਸਾਨੂੰ ਅੰਮ੍ਰਿਤਸਰ ਦੇ ਬੰਦੇ ਜਿਹੜੇ ਉਹ ਭਾਈਬੰਦੀ ਕਰਕੇ ਜਿਹੜੇ ਜੇਸੂ ਸੀਗੇ, ਇਹਨਾਂ ਨੇ ਤਿੰਨਾਂ ਦੇ ਨਾਂ ਭੇਜਤੇ ਸਾਡੇ।
ਠੀਕ ਹੈ।
ਫਿਰ ਤਿੰਨਾਂ 'ਚ ਸਾਨੂੰ ਕਿਸੇ ਨੂੰ ਵੀ ਨਹੀਂ ਮਿਲਿਆ, ਤਿੰਨੇ ਹੀ ਰਹਿ ਗਏ।
ਅੱਛਾ।
ਉਹ ਉਹਨਾਂ ਨੇ ਵੀ ਕਿਹਾ ਵੀ ਇੱਕ ਦਾ ਭੇਜੋ, ਇੱਕ ਨੂੰ ਮਿਲੂਗਾ, ਜਿਹਦਾ ਹੱਕ ਆ ਉਸ ਨੂੰ ਦਿਓ। ਇਹਨਾਂ ਨੇ ਭਾਈਬੰਦੀਆਂ ਕਰਕੇ ਕਿ ਕੁਛ ਨੂੰ ਭੇਜ, ਤਿੰਨਾਂ ਨੂੰ ਮਿਲ ਜੂ।
ਹੂੰ।
ਉਹ ਮੈਨੂੰ ਵੀ ਰੱਖਤਾ ਨਾਲ।
ਕਿੱਡੀ ਕੁ ਉਮਰ ਹੋਊ ਤੁਹਾਡੀ ਉਦੋਂ 71 ਵੇਲੇ?
71 ਵੇਲੇ ਮੈਂ ਹਾਂ ਹੂੰ ਜੀ, ਮੈਂ ਨਹੀਂ ਹੋਇਆ ਨਹੀਂ ਸੀਗਾ ਜੀ, ਨਹੀਂ।
22 ਵਿਆਹ ਹੋ ਗਿਆ ਸੀ ਉਦੋਂ? ਹੋਇਆ ਨਹੀਂ ਸੀ ਹਲੇ? ਤੁਸੀਂ ਹੋਏ ਹੋ 63 ਚ ਭਰਤੀ ਕਹਿੰਦੇ ਹੋ?
ਹਾਂ, 63 'ਚ।
63 ਚ ਤੁਸੀਂ 16 ਕੁ ਸਾਲ ਦੇ ਸੀਗੇ ਹਨਾ?
ਅਤੇ ਹਾਂ, ਅਤੇ ਹੁਣ 23 24 ਕੁ ਸਾਲ ਦੇ ਸੀਗੇ ਜੀ ਉਦੋਂ।
24 23 24 ਕੁ ਸਾਲ ਦੀ ਉਮਰ ਹੋਊਗੀ ਹਨਾ?
ਹਾਂ,
ਡਰ ਨਹੀਂ ਸੀ ਲੱਗਦਾ ਬਾਪੂ ਜੀ ਫਿਰ ਉਦੋਂ ਜਦੋਂ ਲੜਾਈ ਲੱਗੀ ਆ?
ਡਰ ਤਾਂ ਬੇਟੇ ਜਦੋਂ ਅਸੀਂ ਸ਼ਾਮ ਨੂੰ ਸਮਝ ਲਓ 3 ਤਰੀਕ ਨੂੰ ਫਾਇਰ ਖੁੱਲ੍ਹਿਆ, ਇਹ 12ਵੇਂ ਮਹੀਨੇ ਦੀ 3 ਤਰੀਕ ਨੂੰ ਸ਼ਾਮ ਨੂੰ 7 ਵਜੇ ਫਾਇਰ ਖੋਲ੍ਹਤਾ ਨੇ।
ਹੂੰ।
ਕੋਈ ਤਾਂ ਰੋਟੀ ਲੈਣ ਜਾਂਦਾ ਸੀਗਾ, ਕੋਈ ਸਮਝ ਲਓ ਵੀ ਲਈ ਆਉਂਦਾ ਸੀ, ਕੋਈ ਖਾਈ ਜਾਂਦੇ ਸੀ।
ਹੂੰ।
ਰੋਟੀ ਲੰਗਰ ਪਿੱਛੇ ਹੁੰਦੇ ਸੀ ਦੂਰ, ਉੱਥੋਂ ਜਾ ਕੇ ਲਿਆਉਂਦੇ ਹੁੰਦੇ।
ਹਾਂਜੀ ਹਾਂਜੀ। ਅੱਛਾ।
ਅਤੇ ਜਦੋਂ ਆਉਂਦੇ ਸੀ ਅਤੇ ਜਦੋਂ ਆਇਆ ਤਾਰਾਂ ਚਲਾ ਕੇ ਆਤੰਕਵਾਦੀਆਂ ਚੱਲਣ ਲੱਗ ਗਈਆਂ, ਅੰਮ੍ਰਿਤਸਰ 'ਤੇ ਬੰਬ ਡਿੱਗਣ ਲੱਗ ਗਏ ਸੀਗੇ। ਉਹਨਾਂ ਨੇ ਪਹਿਲਾਂ ਅੰਮ੍ਰਿਤਸਰ 'ਤੇ ਸਿੱਟਿਆ, ਹਮਲਾ ਕੀਤਾ।
ਅੱਛਾ। ਅੱਛਾ।
ਜਦੋਂ ਅੰਮ੍ਰਿਤਸਰ 'ਤੇ ਹਮਲਾ ਕੀਤਾ ਅਤੇ ਫਿਰ ਜਦੋਂ ਮੂਹਰੋਂ ਫਿਰ ਉੱਥੇ ਆਤੰਕਵਾਦੀਆਂ ਲੱਗਾ ਵੀ ਲੜਾਈ ਆ, ਸਾਨੂੰ ਤਾਂ ਜਦੋਂ ਮੂਹਰੋਂ ਚੀਕਾਂ ਵੱਜਣ ਲੱਗ ਗਈਆਂ, ਜਵਾਕ ਲੈ ਗਏ ਜਿਹੜੇ ਮੂਹਰੇ ਸੀਗੇ, ਰੋਹ ਕੋਈ ਭੱਜਿਆ, ਕਿਸੇ ਨੇ ਸੰਭਾਰ ਉਡਾਇਆ, ਕਿਸੇ ਨੇ ਨਹੀਂ, ਚੀਕਾਂ ਮਾਰਦੇ ਜਵਾਕ।
ਹੂੰ।
ਤੇ ਪਿੰਡ ਭੱਜੇ ਹੀ ਤੁਰੇ ਹੁਣ ਮੂਹਰੋਂ ਤੋਂ।
ਹੂੰ।
ਤੇ ਲਾ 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 ਮੂਹਰੋਂ ਉਹਨਾਂ ਨੇ ਉਹਨਾਂ 'ਤੇ ਹਮਲਾ ਕਰਤਾ ਆਪਣੇ 'ਤੇ।
ਅੱਛਾ।
ਤੇ ਹਮਲਾ ਇਹਨਾਂ ਨੇ ਰੋਕਿਆ, ਪਿੱਛੇ ਹਟ ਕੇ ਉੱਥੇ ਰੋਕ ਕੇ ਇਹਨਾਂ ਨੂੰ ਸਿਵਲ ਨੂੰ ਪਿੱਛੇ ਕੱਢਿਆ।
ਹੂੰ।
ਤੇ ਫੇਰ ਆਰਮੀ ਅੱਗੇ ਹੋਈ, ਫੇਰ ਜਾ ਕੇ ਉਹ ਤੇ ਕਿਸੇ ਨੇ ਬਾਹਰ ਲਾਇਆ, ਕਿਸੇ ਨੇ ਨਾ, ਉਹ ਕੋਈ ਖੁੱਲ੍ਹੀ ਖਾਣ ਨੂੰ ਹਾਂ ਛੱਡ ਕੇ ਤੁਰਿਆ ਏ।
ਆਰਮੀ ਅੱਗੇ ਹੋਈ। ਹਾਂ। ਅੱਛਾ।
ਹਾਂ, ਬਹੁਤ ਬੁਰਾ ਹਾਲ ਹੋਇਆ ਸੀ।
ਠੀਕ ਹੈ।
ਉਦੋਂ ਇੱਕ ਦਿਨ ਤਾਂ ਜ਼ਰੂਰ ਡਰ ਲੱਗਿਆ ਜੀ।
ਅੱਛਾ।
ਮੁੜ ਕੇ ਤਾਂ ਕੋਈ ਐਂ ਪਤਾ ਜਿਵੇਂ ਆਪਾਂ ਆਪਣੇ ਫਾਇਰ ਕਰੀ ਜਾਂਦੇ ਹਾਂ, ਆਪਣੇ ਪਟਾਕੇ ਪਾਉਂਦੇ ਹਾਂ, ਫਿਰ ਤਾਂ ਐਂ ਹੋਗਾ ਵੀ ਇਹ ਤਾਂ ਊਂ ਹੀ ਆਤਿਸ਼ਬਾਜ਼ੀਆਂ ਹੀ ਚੱਲਦੀਆਂ ਜਾਂ ਹੋਇਆ।
ਫਿਰ ਉਹ ਜੱਕ ਖੁੱਲ ਗਈ ਨਾ।
ਗੋਲੀ ਦਾ ਐਂ ਪਤਾ ਲੱਗ ਜਾਂਦਾ ਸੀਗਾ ਬੇਟੇ ਵੀ ਉੱਥੋਂ ਬੰਬ ਉਹ ਚੱਲਦਾ ਇਹ ਵੀ ਕਿੱਥੇ ਜਾਊਗਾ ਇਹ, ਇੰਨੀ ਜੱਜਮੈਂਟ ਹੋਣ ਲੱਗ ਜਾਂਦੀ ਸੀ।
ਹੂੰ। ਹੂੰ।
ਗੋਲੀ ਦਾ ਪਤਾ ਲੱਗਿਆ ਵੀ ਕਿੱਧਰ ਨੂੰ ਇਹ ਕਿੱਥੋਂ ਆਉਂਦੀ ਹੈ, ਜੱਜਮੈਂਟ ਹੋਣ ਲੱਗ ਜਾਂਦੇ।
ਹੂੰ। ਫਿਰ ਤੁਹਾਨੂੰ ਟ੍ਰੇਨ ਵੀ ਤਾਂ ਪਹਿਲਾਂ ਉਸ ਹਿਸਾਬ ਨਾਲ ਕੀਤਾ ਗਿਆ ਹੋਊਗਾ।
ਹਾਂ ਹਾਂ ਬੇਟੇ ਹਾਂ।
ਜਿਵੇਂ ਆਪਣੇ ਨੇੜੇ ਹੀ ਮੌਤਾਂ ਹੋਈ ਜਾਂਦੀਆਂ ਹੁੰਦੀਆਂ ਨੇ, ਉੱਥੇ ਦਿਲ ਆਪਦਾ ਥੋੜਾ ਜਿਹਾ ਕਰੜਾ ਕਰਕੇ ਰੱਖਣਾ ਵੀ ਔਖਾ ਹੁੰਦਾ।
ਉਹਨੂੰ ਝਾਕਦੇ ਨਹੀਂ ਬੇਟੇ ਉਸ ਕੰਨੀ ਆ, ਕਹਿੰਦਾ ਜਿਹੜਾ ਕੁਛ ਹੋ ਗਿਆ ਉਹ ਠੀਕ ਹੈ, ਸਭ ਗਾਹਾਂ ਲੈ ਕੇ ਨਹੀਂ ਦੇਖਿਆ ਵੀ ਗਾਹਾਂ।
ਤੁਹਾਡੇ ਨਾਲ ਦੇ ਬੰਦੇ ਮਰ ਰਹੇ ਹੋਣਗੇ ਉਸ ਟਾਈਮ ਹਨਾ ਨਾਲ ਹੀ।
ਮਾਂ ਬਹੁਤ 11 ਬੰਦੇ ਮਰੇ ਸਾਡੀ ਪਲਟਨ ਦੇ ਜੀ।
ਤੁਹਾਡਾ ਕੋਈ ਨਜ਼ਦੀਕੀ ਦੋਸਤ ਸੀਗਾ ਉਹਦੇ 'ਚ?
ਹਾਂ ਹਾਂ ਬੇਟਾ, ਦੋਸਤ ਹੀ ਸੀ ਬੇਟੇ, ਉਹ ਨਾਲ ਰਹਿੰਦੇ ਸੀ ਬਥੇਰੇ ਬੰਦੇ ਜਿਹੜੇ ਵੀ ਸੈਨਾ ਮਾਡਲ ਮਿਲਿਆ ਅਤੇ ਉਹ ਹਾਂ ਉਹਨੇ ਸਮਝੋ ਜੀ ਜਦੋਂ ਅਟੈਕ ਹੋਇਆ ਅਤੇ ਉਹ ਚੱਲਦੀ MMG ਖਿੱਚ ਲਿਆਂਦੀ ਸੀ ਉਹਨਾਂ ਦੀ।
ਹੂੰ। ਸੈਨਾ ਮੈਡਲ ਮਿਲਿਆ। ਅੱਛਾ। ਹੂੰ।
ਹਾਂ ਆਹ ਸਾਰੀ ਬਾਂਹ ਮੱਚ ਗਈ ਸੀ।
ਅੱਛਾ।
ਫਿਰ ਮੁੜ ਕੇ ਉਹਨਾਂ ਬਾਹਰ ਜਦੋਂ ਉਹ ਆਏ ਅਤੇ ਬਾਹਰ ਆ ਕੇ ਉਹਨਾਂ ਨੇ ਗੋਲੀਆਂ ਮਾਰੀਆਂ, ਉਹਨੇ ਫੇਰ ਮਾਰਿਆ ਉਹ।
ਆਪਣਾ ਬੰਦਾ।
ਹਾਂ, ਅਤੇ ਉਹਨੂੰ ਉਹ ਮਿਲਿਆ ਸੀ।
ਸੈਨਾ ਮੈਡਲ।
ਹਾਂ ਹਾਂ ਜੀ, ਅੰਮ੍ਰਿਤਸਰ ਦਾ ਮੁੰਡਾ ਸੀਗਾ, ਬਹੁਤ ਤਕੜਾ ਜਵਾਨ ਸੀਗਾ।
ਪੰਜਾਬੀ ਸੀ ਕੋਈ? ਠੀਕ ਹੈ, ਠੀਕ ਹੈ। ਹੂੰ। ਬਾਪੂ ਜੀ, ਜਦੋਂ ਲੜਾਈ ਲੱਗੀ ਆ, ਤੁਸੀਂ ਆਪਣੇ ਇੱਧਰ ਪਿੰਡਾਂ ਵੰਨੀ ਕਿਹੋ ਜਿਹਾ ਮਾਹੌਲ ਸੀ? ਤੁਹਾਨੂੰ ਐਂ ਖਬਰਾਂ ਆਉਂਦੀਆਂ ਸੀ?
ਇੱਥੇ ਜੀ, ਇੱਥੇ ਜੀ, ਇੱਥੇ, ਹਾਂਜੀ ਹਾਂ, ਇੱਥੇ ਲਾਈਟਾਂ ਬੰਦ ਕਰਨ ਦੇ ਸੀ ਦੇਹੇ ਜੀ।
ਅੱਛਾ।
ਕਹਿੰਦੇ ਰਾਤ ਨੂੰ ਜਹਾਜ਼ ਗੋਲਾ ਨਾ ਸਿੱਟ ਜੇ।
ਹਾਂ, ਸਿੱਟਦੇ ਵੀ ਸੀ ਜਹਾਜ਼ ਗੋਲੇ?
ਸਿੱਟਦੇ ਸੀ, ਬਠਿੰਡੇ ਤੇ ਡਿੱਗੇ ਸੀ ਜਦੋਂ ਜੀ।
ਠੀਕ ਆ।
ਲਾਈਟ 'ਤੇ ਸਿੱਟਦੇ ਸੀ ਬੇਟੇ।
ਠੀਕ ਹੈ।
ਲਾਈਟ ਤੇ ਸਿੱਟਦੇ ਹੁੰਦੇ ਸੀ।
ਅੱਛਾ।